ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਚੱਲੇ ਆਪਾਂ ਭਾਗੀ ਕੇ ਭਾਗੀ ਕੇ ਆਪਣੇ ਵੱਡੇ ਬਾਈ ਦਾ ਪ੍ਰੋਗਰਾਮ ਆ ਉੱਥੇ, ਕੁਲਦੀਪ ਚੱਠੇ ਦਾ। ਤੇ ਮੇਰੇ ਨਾਲ ਬਹੁਤ ਪ੍ਰਸਿੱਧ ਗੀਤਕਾਰ ਦੋ ਨੇ, ਇੱਕ ਨਹੀਂ ਦੋ ਨੇ, ਧਰਮਾ ਜੀ। ਧਰਮਾ ਹਰਿਆਊ ਜੀ, ਕੀ ਹਾਲ ਚਾਲ ਨੇ?
ਠੀਕ ਠਾਕ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਚੱਲ ਰਹੀ ਹੈ ਲਾਈਫ ਤੁਹਾਡੀ?
ਚੜ੍ਹਦੀ ਕਲਾ ਜਮਾ, ਜ਼ਿੰਦਗੀ ਜਿੰਦਾਬਾਦ ਹੈ ਜੀ।
ਕੀ ਬਾਤ ਹੈ ਜੀ। ਮੇਰੇ
ਅੱਜ ਦਾ ਅੱਜ ਦਾ ਦਿਨ ਕੁਦਰਤ ਨੇ ਦਿੱਤਾ, ਸ਼ੁਕਰ ਹੈ ਉਹਦਾ।
ਹਾਂ ਬਿਲਕੁਲ ਬਿਲਕੁਲ, ਸਬੱਬੀ ਮੇਲ ਹੋ ਗਏ।
ਹਾਂ ਹਾਂਜੀ ਹਾਂਜੀ।
ਬਾਈ ਦਾ ਬਹੁਤ ਨਾਮ ਆ ਨਾ, ਤੇ ਤੁਸੀਂ ਫਿਰ ਸਰਚ ਕਰੋਗੇ ਨਾ ਤੇ ਮਤਲਬ ਪ੍ਰਸਿੱਧ ਗੀਤਕਾਰਾਂ 'ਚ ਨਾਮ ਆਉਂਦਾ, ਕਮੈਂਟਰੇਟਰ ਜਿਹੜੇ ਆਪਣੇ ਕਬੱਡੀ ਦੀ ਕਰਦੇ ਨੇ, ਹੋਰ ਐਂਕਰਿੰਗ ਕਰਦੇ ਨੇ ਨਾ, ਉਹਨਾਂ 'ਚ ਨਾਮ ਆਉਂਦਾ, ਤਾਂ ਬਹੁਤ ਵੱਡਾ ਨਾਮ ਹੈ।
ਨਹੀਂ ਨਹੀਂ, thank you.
ਨਾਲ ਵਿੱਕੀ, ਕੀ ਹਾਲ ਚਾਲ ਨੇ ਬਾਈ?
ਹਾਂਜੀ, ਵਧੀਆ ਵਧੀਆ ਵੀਰੇ।
ਬਹੁਤ ਘੈਂਟ ਲਿਖਦਾ ਵਿੱਕੀ ਬਾਈ। ਨਾਲ ਸਾਡੇ ਭਲਵਾਨ ਜੀ ਬੈਠੇ ਨੇ ਪਿਛਲੇ ਪਾਸੇ, ਕਲਰਕ ਸਾਹਿਬ। ਅੱਛਾ, ਹੋਰ ਸੁਣਾਓ ਜੀ ਕੋਈ ਜ਼ਿੰਦਗੀ ਦੀ ਦਾਸਤਾਨ, ਕਿੱਦਾਂ ਜ਼ਿੰਦਗੀ ਚੱਲ ਰਹੀ ਹੈ, ਕਿਵੇਂ ਮਤਲਬ ਅੱਗੇ ਦਾ ਕੀ ਸੋਚ ਰਹੇ ਹੋ ਨਾ, ਆਪਦਾ ਫਿਊਚਰ ਪਲੈਨਿੰਗ ਤੁਹਾਡੀ ਕੀ ਹੈਗੀ? ਜੇ ਕੋਈ ਵਧੀਆ ਲਿਖਿਆ ਤਾਂ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਅੱਛਾ, ਸਾਨੂੰ ਕਿਹਾ ਜੀ?
ਹਾਂ, ਸੋਨੂੰ ਕਿਹਾ ਜੀ।
ਮੈਂ ਕਿਤੇ ਬਾਈ ਨਾਲ ਗੱਲ।
ਨਹੀਂ ਨਹੀਂ ਨਹੀਂ, ਤੁਹਾਡੇ ਕਨੀ ਕੈਮਰਾ ਚੱਲ ਰਿਹਾ ਇਸ ਟਾਈਮ।
ਬਸ ਫਿਊਚਰ ਪਲਾਨ ਤਾਂ ਇਹੀ ਰਹਿੰਦੀ ਹੈ ਜੀ ਵੀ ਜਿਹੜਾ ਤੁਹਾਡੇ ਕੋਲੇ ਸਮਾਂ ਹੈ ਉਹਨੂੰ ਜਿਉ ਤੇ ਸਮਾਜ ਦੇ ਵਿੱਚ ਦੇਖੋ ਵੀ ਕੀ ਚੱਲ ਰਿਹਾ, ਕੀ ਮਾੜਾ ਚੱਲ ਰਿਹਾ, ਕੀ ਚੰਗਾ ਚੱਲ ਰਿਹਾ, ਹਰ ਚੀਜ਼ ਬਾਰੇ ਸੋਚੋ।
ਓਕੇ, ਹਾਂ ਸਹੀ ਹੈ
ਜਿਵੇਂ ਕਹਿੰਦੇ ਨੇ, ਕਿਸੇ ਚੀਜ਼ ਦੇ ਵੀ ਅੰਧ ਭਗਤ ਨਾ ਬਣੋ।
ਬਈ, ਸਹੀ ਹੈ, ਸਹੀ ਹੈ,
ਜਿਹੜੀ ਅੰਧ ਭਗਤੀ ਹੈ ਉਹ ਕਿਤੇ ਨਾ ਕਿਤੇ ਸਾਡੇ ਮੁਲਕ ਦੇ ਵਿੱਚ ਸਾਡਾ, ਸਾਡੇ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਅੰਧ ਭਗਤੀ ਦੇ ਵਿੱਚ।
ਬਿਲਕੁਲ। ਬਹੁਤ ਘੈਂਟ ਗੱਲ ਕਹੀ ਹੈ, ਸੁਣ ਲੱਗੇ। ਇਹ ਇਹ ਗੱਲ ਬਹੁਤ ਜ਼ਰੂਰੀ ਵੀ ਹੈ ਸਮਝਣੀ।
ਨਹੀਂ ਨਹੀਂ, ਬਿਲਕੁਲ, ਕਿਉਂਕਿ ਇਹ ਗੱਲਾਂ ਬਾਈ ਜੀ ਮੈਂ ਮਹਿਸੂਸ ਕੀਤੀਆਂ ਇੰਗਲੈਂਡ 'ਚ ਜਾ ਕੇ।
ਜਿਹੜੇ ਅੱਛਾ, ਇੰਗਲੈਂਡ 'ਚ ਜਾ ਕੇ,
ਇੰਗਲੈਂਡ ਜਾ ਕੇ ਮੈਂ ਇਹ ਚੀਜ਼ ਮਹਿਸੂਸ ਕੀਤੀ ਵੀ ਅਸੀਂ ਕਿੱਥੇ ਆ, ਉਹ ਕਿੱਥੇ ਨੇ।
ਬਿਲਕੁਲ
ਉਹਨਾਂ ਨੇ ਚੌਂਕਾਂ ਦੇ ਉੱਤੇ ਕੈਮਰੇ ਨੇ, ਸੜਕਾਂ ਦੇ ਉੱਤੇ ਕੈਮਰੇ ਨੇ, ਕੈਮਰਿਆਂ ਦੇ ਮੁਤਾਬਕ ਉਹਨਾਂ ਨੇ ਗੱਡੀ ਸਪੀਡ ਤੇ ਚਲਾਉਣੀ ਹੈ। ਤੇ ਸਾਡਾ ਕੋਈ ਕੈਮਰਾ ਨਹੀਂ, ਸਾਡਾ ਕੋਈ ਸਿਸਟਮ ਨਹੀਂ। ਸਾਡੇ ਤਾਂ ਮਾਫ ਕਰਨਾ, ਜਿਹੜੇ ਕੈਮਰੇ ਲਾਏ ਸੀਗੇ ਸਾਡੀ ਸੁਰੱਖਿਆ ਵਾਸਤੇ, ਉਹ ਸਾਡੇ ਰੱਬ ਦੇ ਘਰਾਂ ਦੀ ਸੁਰੱਖਿਆ ਵਾਸਤੇ ਵਰਤੇ ਜਾਂਦੇ ਨੇ।
ਸਹੀ ਹੈ, ਸਹੀ ਹੈ, ਸਹੀ ਹੈ,
ਜਿੱਥੇ ਜ਼ਰੂਰਤ ਹੈ ਵੀ ਉੱਥੇ ਇਹ ਦੇਖਦੇ ਸੀਗੇ ਵੀ ਲੋਕ ਇੰਨਾ ਕੁ ਡਰਦੇ ਨੇ ਆਪਣੇ ਉੱਥੋਂ ਦੇ ਅਸੂਲਾਂ ਤੋਂ, ਔਰ ਇੰਨਾ ਕੁ ਵਧੀਆ ਤਰੀਕੇ ਨਾਲ ਸੜਕਾਂ ਤੇ ਚੱਲਦੇ ਨੇ ਵੀ ਪੈਦਲ ਬੰਦਾ ਆਉਂਦਾ ਜਾਂ ਅੱਗੇ ਗੱਡੀ ਵਾਲਾ, ਤਾਂ ਗੱਡੀ ਵਾਲੇ ਰੋਕ ਕੇ ਇੱਕ ਦੂਜੇ ਨੂੰ ਕਹਿਣਗੇ ਪਹਿਲਾਂ ਤੂੰ ਲੰਘ ਜਾ, ਮੈਂ ਬਾਅਦ ਚ ਆ ਜਾਊਂ।
ਬਿਲਕੁਲ। ਬਾਅਦ ਚ ਆ ਜਾਊਗਾ। ਸਹੀ ਹੈ, ਸਹੀ ਹੈ,
ਔਰ ਮੇਰੇ ਦਿਮਾਗ ਦੇ ਵਿੱਚ ਇਹੀ ਰਹਿੰਦਾ ਵੀ ਇੱਥੇ ਕਿਹੜਾ ਧਰਮਰਾਜ ਆ, ਰੱਬ ਅੱਡ ਹੈ, ਵੀ ਸਾਡੇ ਮੁਲਕ 'ਚ ਇਹ ਕਿਉਂ ਨਹੀਂ ਹੋ ਸਕਦਾ।
ਹੂੰ
ਇਹ ਸਾਰੀ ਦੀ ਸਾਰੀ ਅਵੇਅਰਨੈਸ ਦੀ ਘਾਟ ਹੈ, ਸਾਨੂੰ ਉਹ ਚੀਜ਼ਾਂ ਬਾਰੇ ਨਹੀਂ ਪਤਾ। ਹੁਣ ਮੇਰੇ ਵਰਗਾ ਮੰਨ ਕੇ ਚੱਲਦੇ ਆ ਵੀ ਕੋਈ ਸ਼ੂਗਰ ਦੀ ਜਾਂ ਕੈਂਸਰ ਦੀ ਬਿਮਾਰੀ ਨਾਲ ਮਰ ਗਿਆ, ਤਾਂ ਉੱਥੇ ਇਹ ਗੱਲ ਕਹਿ ਕੇ ਪੱਲਾ ਪਾ ਦੇਣਾ ਕਿ ਇਹਨੂੰ ਤਾਂ ਰੱਬ ਇਹਦੇ ਨਾਲ ਧੱਕਾ ਕਰ ਗਿਆ, ਇਹਨੂੰ ਕੈਂਸਰ ਦੀ ਬਿਮਾਰੀ ਲਾਤੀ।
ਬਿਲਕੁਲ ਬਿਲਕੁਲ,
ਮੈਨੂੰ ਬਿਮਾਰੀ ਰੱਬ ਨੇ ਨਹੀਂ ਲਾਈ, ਮੈਨੂੰ ਬਿਮਾਰੀ ਸਾਡੇ ਸਿਸਟਮ ਨੇ ਲਾਈ ਹੈ।
ਹੂੰ ਬਿਲਕੁਲ।
ਕਿਉਂਕਿ ਸਾਡਾ ਸਿਸਟਮ ਕੀ, ਸਾਡੇ ਸਿਸਟਮ ਦੇ ਵਿੱਚ ਅਸੀਂ ਕੁਦਰਤ ਨੂੰ ਕਿਸੇ ਪਾਸੇ ਵੀ ਤੰਦਰੁਸਤ ਨਹੀਂ ਛੱਡਿਆ।
ਨਹੀਂ ਛੱਡਦੇ, ਨਹੀਂ ਛੱਡਦੇ। ਰੇਹਾਂ ਸਪਰੇਆਂ ਵਾਲੀਆਂ ਕਣਕਾਂ ਆਪ ਖਾਈ ਜਾਂਦੇ ਆ, ਉਹੀ ਜਿਹੜਾ ਬੀਜਦੇ ਆ ਉਹੀ ਖਾ ਰਹੇ ਆ।
ਬਸ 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 ਰੱਬ ਹਰ ਥਾਂ ਤੇ ਰੱਬ ਦਾ ਕਸੂਰ ਨਹੀਂ, ਠੀਕ ਹੈ, ਹਰ ਥਾਂ ਤੇ ਜਿੱਥੇ ਜਿੱਥੇ ਸਾਡਾ ਪੇਸ਼ ਨਹੀਂ ਚੱਲਦੀ, ਕੋਈ ਐਕਸੀਡੈਂਟ ਹੋ ਗਿਆ, ਸਾਨੂੰ ਪਤਾ ਵੀ ਐਕਸੀਡੈਂਟ ਬਹੁਤ ਘੱਟ ਕੁਦਰਤੀ ਤਰੀਕਾ ਹੁੰਦਾ, ਕਿਤੇ ਕੋਈ ਟਾਇਰ ਨਿਕਲ ਗਿਆ ਜਾਂ ਕੋਈ ਇਦਾਂ ਦਾ ਹੋ ਗਿਆ, ਪਰ ਜ਼ਿਆਦਾਤਰ ਉਹ ਸਾਡੀਆਂ ਆਪਣੀਆਂ ਗਲਤੀਆਂ ਹੁੰਦੀਆਂ ਨੇ, ਚਾਹੇ ਆਪਣੀ ਹੈ ਚਾਹੇ ਸਾਹਮਣੇ ਵਾਲੇ ਦੀ ਹੈ।
ਜੀ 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 ਬਿਲਕੁਲ ਬਿਲਕੁਲ। ਹੂੰ
ਤੇ ਹੁਣ ਮੈਂ ਤਾਂ ਇੱਕ ਗੱਲ ਜ਼ਿੰਦਗੀ ਦਾ ਇੱਕੋ ਹੀ ਅਸੂਲ ਕੱਢਿਆ ਹੋਇਆ ਹੈ ਵੀ ਜੇ ਤੁਸੀਂ ਰੋਟੀ ਖਾ ਰਹੇ ਹੋ, ਤੁਹਾਡਾ ਧਿਆਨ ਰੋਟੀ 'ਚ ਹੀ ਹੋਣਾ ਚਾਹੀਦਾ।
ਹੋਣਾ ਚਾਹੀਦਾ ਹੈ।
ਜੇ ਤੁਸੀਂ ਭਜਨ ਬੰਦਗੀ ਕਰ ਰਹੇ ਹੋ ਤਾਂ ਤੁਹਾਡਾ ਧਿਆਨ ਹੈ ਜਿਹੜਾ ਉਹ ਭਜਨ ਬੰਦਗੀ ਤੇ ਹੀ ਹੋਣਾ ਚਾਹੀਦਾ।
ਜੀ ਹੋਣਾ ਚਾਹੀਦਾ, ਸਹੀ ਹੈ, ਸਹੀ ਹੈ।
ਜੇ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਤੁਹਾਡਾ ਧਿਆਨ ਹੈ ਜਿਹੜਾ ਗੱਡੀ ਵਿੱਚ ਹੀ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਹੁਣ ਇੱਥੇ ਆਪਾਂ ਆਮ ਹੀ ਦੇਖਦੇ ਹਾਂ, ਮੋਟਰਸਾਈਕਲ ਤੇ ਬੰਦਾ ਜਾਂਦਾ, ਗਿੱਚੀ ਟੇਢੀ ਹੁੰਦੀ ਹੈ, ਗਿੱਚੀ 'ਚ ਮੋਟਰ ਫੋਨ ਫਸਿਆ ਹੁੰਦਾ ਹੈ, ਤੇ ਜਦੋਂ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਫਿਰ ਕਹਿੰਦੇ ਆ ਵੀ ਰੱਬ ਕਰ ਗਿਆ।
ਬਿਲਕੁਲ ਬਿਲਕੁਲ। ਫੋਨ ਲੱਗਿਆ, ਫੋਨ ਲੱਗਿਆ ਹੁੰਦਾ, ਸਹੀ ਹੈ, ਸਹੀ
ਨਹੀਂ, ਉਹਨੂੰ ਵਿਚਾਰੇ ਨੂੰ ਹਰ ਥਾਂ ਤੇ ਕਸੂਰਵਾਰ ਨਾ ਹੋਈਏ, ਆਪਾਂ ਆਪਣੇ ਆਪ ਨੂੰ ਸਮਝੀਏ।
ਸਹੀ ਹੈ, ਸਹੀ ਹੈ। ਹੂੰ ਤੇ ਗੱਲ ਇਹ ਹੈ ਜੀ, ਤੁਸੀਂ ਬਹੁਤ ਸੋਹਣੀ ਗੱਲ, ਇਹ ਨਾ ਇੱਕ ਅਹ, ਮਹਾਤਮਾ ਬੁੱਧ ਦਾ ਹੋਇਆ ਇੱਕ ਪ੍ਰਵਚਨ, ਆਪੋ ਦੀਪੋ ਹੋਵੋ, ਆਪਣਾ ਦੀਪਕ ਸਵੈਮ ਜਗਾਓ, ਕਹਿਣ ਦਾ ਮਤਲਬ ਹੈ ਨਾ ਧਿਆਨ।
ਸੋ ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ,
ਉਹਨਾਂ ਨੇ ਸਭ ਤੋਂ ਜਿਹੜੀ ਸਭ ਤੋਂ ਵੱਡੀ ਗੱਲ ਅਹ, ਰੱਖੀ ਹੋਈ ਆ, ਉਹ ਧਿਆਨ ਤੇ ਹੈ ਸਾਰੀ ਗੱਲ, ਵੀ ਜਿਹੜਾ ਤੁਹਾਡਾ ਧਿਆਨ ਆ ਉਹ ਸਾਰਾ ਕੁਝ ਹੈ, ਠੀਕ ਹੈ ਨਾ।
ਬਿਲਕੁਲ ਬਿਲਕੁਲ, ਬੰਦਾ ਕਾਮਯਾਬੀ ਉਦੋਂ ਆ ਜੀ।
ਤੇ ਹਾਂ, ਜਿਹੜਾ ਧਿਆਨ ਆ ਉਹ ਧਿਆਨ ਨਾਲ ਹੀ ਬੰਦਾ ਸਾਰਾ ਕੁਝ ਪਾ ਸਕਦਾ ਹੈਗਾ। ਤੇ ਬਾਕੀ ਗੱਲ ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਕਰਦੇ ਰਵਾਂਗੇ। ਅਸੀਂ ਪਹੁੰਚ ਗਏ ਜੀ ਲੌਂਗੋਵਾਲ, ਤੁਸੀਂ ਦੇਖ ਸਕਦੇ ਹੋ।